ਮਾਲ ਅੰਦਰ ਜੇ ਹਾਂ।
ਖਾਣ ਪੀਣ ਹੀ ਆਉਂਦੇ ਅਸੀਂ।
ਹਾਂ।
ਕਿਉਂ ਯਾਰ?
ਆ ਵੀ ਅੱਟਾ ਉਹ ਕਾਸ਼ ਬਾਹਰ ਚਲ ਗਿਆ। ਚੱਲ ਆ ਚਲੀਏ।
ਕਿੱਥੇ?
ਪੈਸੇ। ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ?
Welcome back to my our new vlog. ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਆਪਣਾ ਵਲੌਗ ਵੇਖੋ, ਲਾਈਕ ਕਰੋ, ਕਮੈਂਟ ਕਰੋ, ਹੋਰ ਵੀਡੀਓ ਵੇਖਣ ਲਈ ਸਬਸਕ੍ਰਾਈਬ ਕਰੋ।
ਲੈ ਵੀ ਹਾਏ ਸਵੇਰੇ ਸਵੇਰ ਆਜਾ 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 ਨੈਂਸੀ ਆਜਾ। ਲੈ ਵੀ ਮਿੱਤਰਾ, ਹੁਣ ਉਠਾਉਣੇ ਆਪਣੇ ਬੰਦੇ, ਸੁੱਤੇ ਸੁੱਤੇ ਹੋਣੇ ਸਾਰੇ, ਉਠਾ ਕੇ ਲਿਆਉਣੇ ਆ ਤੇ ਪੁੱਛਦੇ ਆ ਕੀ ਜਾਂਦੇ ਆ ਨਾਲੇ ਤੁਹਾਨੂੰ।
ਉਹ ਚਾਹ ਤੇ ਪੀ ਲੈਂਦੇ ਕਰੋ ਮਾਮਾ।
ਹਾਂਜੀ। ਚੱਲ ਆ ਚਲੀਏ।
ਕਿੱਥੇ?
ਪੈਸੇ ਕਢਾ ਕੇ ਲਿਆਉਣੇ।
ਮੈਂ ਰੋਟੀ ਖਾਣ ਲੱਗਾ।
ਓਏ ਰੋ ਕੁਲਚਾ ਖਾ ਕੇ ਆਉਣਾ ਆ। ਮਿੰਟ ਮਾਰ, ਪੈਸੇ ਕਢਾ ਕੇ ਲਿਆਉਣੇ ਆ।
ਕਿੱਥੋਂ?
ਆ ਵੇ ਇੱਥੋਂ।
ਇਹ ਉਹ ਤਾਂ ਨਹੀਂ ਏਟੀਐਮ?
ਕਿਹੜਾ ਉਹ?
ਅੱਛਾ, ਉਹ ਕਿੱਥੇ ਗਿਆ ਬੜਾ ਲੱਭਾ ਸੀ।
ਓਏ ਉਹ ਕੰਜਰਾ ਘਰੇ ਪਿਆ ਆ ਵੇ।
ਉਹਨੂੰ ਲੱਗਾ।
ਨਾ, ਉਹਨੂੰ ਓਟੀਪੀ ਕਿੱਥੋਂ ਲੱਗ ਜੂ?
ਕੀ ਪਤਾ ਤੇਰਾ?
ਹੈਂ?
ਕੀ ਪਤਾ ਤੇਰਾ?
ਹੈਂ? ਮਿੰਟ ਮਾਰ ਮਿੰਟ।
ਚਿੜੀਆਂ ਖਲਾਰਾ ਪਾ ਛੱਡਦੀਆਂ ਇੱਕਦਮ ਇੱਧਰ।
ਕੌਣ?
ਉਹ ਚਿੜੀਆਂ ਚਿੜੀਆਂ।
ਤੇ ਉਹਨਾਂ ਪਾਉਣਾ ਹੀ ਆ ਖਲਾਰਾ।
ਬੱਚੇ ਬੜੇ ਉਤਰੇ ਦੇ।
ਸੋਹਣੇ ਤੇ ਭੈੜੇ।
ਓਏ ਇੱਕ ਕੱਲ ਮਰ ਗਿਆ ਸੀ।
ਲੈ। ਮਿੰਟ ਮਾਰ ਮਿੰਟ ਯਾਰ ਮਿੰਟ।
ਇਹ ਏਟੀਐਮ ਬੰਦ ਕਰ ਦਿੰਦੇ ਨਾਲ ਹੀ ਭਰਾਵਾ ਇਹ।
ਸਰਕਾਰੀ ਛੁੱਟੀ ਦੇ ਨਾਲ ਹੀ?
ਆਹੋ, ਇਹ ਬੜੇ।
ਉਹ ਸਰਕਾਰੀ ਉਹ ਜਾਣ ਤੇ ਦੇ ਸਕੂਲੇ।
ਉਹ ਜਾਣ ਡਿਆ।
ਉਹ ਜਾਣਦੇ ਬੱਚੇ ਗਏ ਆ, ਗਏ ਆ। ਹੈਂ? ਉਹ ਗਏ ਨੰਗੇ ਆ, ਕੀ ਕਰਨੇ ਆ? ਦਸਵੀਂ ਦੇ ਖਤਮ ਹੋ ਗਏ ਬੜੇ ਚਿਰ ਦੇ। ਚੱਲ ਆਪਾਂ ਮੁੜ ਆਵਾਂਗੇ, ਆਪਾਂ ਨੂੰ ਕੀ ਆ।
ਤੂੰ ਕਿਹੜੀ ਫੌਜ ਖਾਣ ਪੀਣ ਹੀ ਆਉਂਦੇ ਅਸੀਂ।
ਬੰਦ ਹਾਂ।
ਤੂੰ ਆਉਣਾ ਹੀ ਖਾਣ ਪੀਣ ਆ।
ਕਿਉਂ ਯਾਰ ਤੈਨੂੰ ਇਸ ਤਰ੍ਹਾਂ ਲੱਗਦਾ? ਅਸੀਂ ਤੈਨੂੰ ਇੰਨੇ ਉਹ ਲੱਗਦੇ ਆ, ਭੁੱਖੇ ਲੱਗਦੇ ਆ?
ਭੁੱਖੇ ਲੱਗਦੇ ਆ, ਭੁੱਖੇ ਨੰਗੇ ਆਂ ਘਰੋਂ।
ਹੈਂ? ਉਹਨੂੰ ਪਿਆ ਕੁਛ?
ਉਹਨੇ ਆਖੇ ਉਹ ਰਾਤੀ ਕੰਜਰਾ ਬੂਹੇ ਖੜਕੇ ਤਿੰਨ ਤੁਸੀਂ ਸੁੱਤੇ ਰਹੇ।
ਆ ਭਾਈ ਹੜੀ ਸੁੱਤ ਇੱਧਰ ਸੌਣ ਲੱਗੇ।
ਕਿਹਦੇ?
ਚਾਚਾ ਰਾਣੇ ਕੇ ਤੇ ਫਿਰ ਸ਼ੇਰੇ ਸ਼ੇਰ ਸ਼ੇਰੇ ਕੇ ਬਾਅਦ ਖੜਕੇ ਫਿਰ।
ਚਾਚਾ ਸ਼ੇਰ ਆਇਆ ਡਾਂਗਾ ਲੈ ਕੇ, ਮੈਂ ਡਾਂਗ ਲੈ ਕੇ ਫਿਰ ਕੀਤਾ, ਚਾਚਾ ਰਫਲ ਲੈ ਕੇ ਆ ਗਿਆ। ਚਾਚਾ ਇਹ ਤੇ ਰਾਤ ਮੇਰੇ ਹਿਸਾਬ ਨਾਲ ਦਸ ਸਾਢੇ ਦਸ ਗਿਆਰਾਂ ਵਜੇ ਬਾਹਰ ਖੜੇ ਉਦੋਂ ਮਗਰੋਂ ਫੇਰ
ਸਹੀ ਗੱਲ ਆ ਚਾਚਾ। ਆਹੋ, ਉਹ ਤੋਂ ਬਾਅਦ ਫਿਰ ਸ਼ੇਰੇ ਕੇ ਖੜਕੇ ਆ। ਤੁਹਾਨੂੰ ਸੁਰਤੀ ਕੋਈ ਨਹੀਂ।
ਨਹੀਂ, ਉਹ ਗਾਂਹ ਘਰ ਬੜੀ ਦੂਰ ਪੈ ਜਾਂਦਾ ਚਾਚਾ।
ਸੌਣ ਲੱਗੇ ਆ। ਉਹ ਚਾਚਾ ਗਾਂਹ ਘਰ ਗੱਡੀ ਗਾਲੀ ਗਲੀ ਥਾਣੀ ਲੰਘੀ ਆ।
ਇੱਕ ਮੁਲਕ ਦੇ ਰੌਲਾ ਚਾਚਾ, ਅਸੀਂ ਬਾਹਰ ਖਲੋਤੇ ਆ,
ਇੱਥੇ ਤਾਂ ਖਰੂਦ ਪਾਉਂਦੇ ਰਹੇ ਬਾਹਰ। ਤਾਂ ਸਾਬੀ ਗਿਆ, ਸਾਬੀ ਕੇ ਰਿਸ਼ਤੇਦਾਰ ਆਏ, ਉਹ ਡਰ ਗਿਆ ਨੂੰ ਵੇਖ ਕੇ ਕਿੱਥੋਂ ਬਾਹਰ
ਬੜਾ ਚਿਰ ਅਸੀਂ ਬਾਹਰ ਖਲੋਤੇ ਹਾਂ ਚਾਚਾ। ਸਾਰਾ ਮੁਲਕ ਹੀ ਗੁੜਿਆ, ਗਲੀ ਸਾਰੀ ਬਾਹਰ ਨਿਕਲ ਗਈ।
ਚਾਚੇ ਸ਼ੇਰੇ ਹੋਣੀ ਸਾਰਾ ਟੱਬਰ, ਸਾਡਾ ਸਾਰਾ ਟੱਬਰ, ਚਾਚੇ ਹੋਣੀ ਸਾਰੇ ਬਾਹਰ। ਤੇ ਉਸ ਤੋਂ ਬਾਅਦ ਸਾਬੀ ਵੀ ਆ ਗਿਆ, ਉਹਦਾ ਬਾਪੂ ਵੀ ਆ ਗਿਆ।
ਆਹੋ,
ਇਹਦਾ ਰਾਤ ਚਾਚਾ ਡੱਕਿਆ ਚਾਚੀ ਕਿਹੜਾ ਗਏ। ਓਏ ਉੱਠ ਪਾ, ਬੰਦੇ ਆਏ ਆ ਬਾਹਰ, ਕੁੜੀ ਵੀ ਪੈ ਲੱਤ ਲੁੱਤ ਫੜ, ਲੱਤ ਲੁੱਤ ਫੜ।
ਆ ਵੀ ਬਾਹਰ ਸੁੱਤੀ ਹੈ। ਇੰਨੇ ਕਿਤੇ ਫੜਨੀ ਹੈ। ਨਹੀਂ ਤੁਹਾਨੂੰ ਸੁਰਤ ਸਰਤ ਮਾਸਾ ਸੁਰਤ ਨਹੀਂ।
ਨਹੀਂ ਪਤਾ।
ਦੇਖ ਪੀ ਕੇ ਸੋਇਆ, ਦੇਖ ਪੀ ਕੇ ਸੋਇਆ ਤਾਂ ਇਹਨੂੰ ਵੀ ਕਰਨਾ ਹੈ।
ਗਿਆਰਾਂ ਸਾਢੇ ਗਿਆਰਾਂ ਦਾ ਟਾਈਮ, ਸਾਢੇ ਗਿਆਰਾਂ ਦਾ ਟਾਈਮ ਹੀ। ਨਹੀਂ ਪੀਤੀ ਨਹੀਂ ਉਹ ਪੀਤੀ ਨਹੀਂ, ਜੇ ਪੀਤੀ ਹੁੰਦੀ ਫਿਰ ਕਿੱਥੇ ਉੱਠਣਾ
ਆ ਕਿੰਨੇ ਦੇਖ ਲਓ ਕਿੰਨੇ ਪੀਤੀ।
ਤੇ ਨਹੀਂ ਪੀਤੀ ਤੇ ਫਿਰ ਨਹੀਂ ਇੱਥੇ ਜੇ
ਜਿਹਨੇ ਨਹੀਂ। ਕੱਲ ਇਹ ਤੋਂ ਪੁੱਛ ਨੇ ਗੱਲ ਕੀ ਕੀਤੀ, ਆਂਦੇ ਚੰਗੇ ਰਹਿ ਗਏ ਆਪਾਂ ਚੱਪਲਾਂ ਨਹੀਂ ਪਾ ਕੇ ਆਏ, ਨਹੀਂ ਤੇ ਕੰਡੇ ਵੱਜਣੇ ਸੀ। ਚੰਗੇ ਰਹਿ ਗਏ ਆਪਾਂ ਚੱਪਲਾਂ ਨਹੀਂ ਪਾ ਕੇ ਆਏ, ਨਹੀਂ ਤੇ ਕੰਡੇ ਵੱਜਣੇ ਸੀ। ਤੇ ਨਿੱਕਾ ਮਣ ਆਂਦਾ ਚੰਗੇ ਰਹਿ ਚੰਗੇ ਰਹਿ ਗਏ ਆਪਾਂ ਚੱਪਲਾਂ ਨਹੀਂ ਪਾ ਕੇ ਆਏ, ਨਹੀਂ ਤੇ ਰੋੜੇ ਵੱਜਣੇ ਸੀ।
ਨਿਕਲ ਬਣਦਾ ਉਹ ਵੇਲਾ ਆਪਾਂ ਇੰਨਾ ਦਿਮਾਗ ਨਹੀਂ ਲਾਇਆ। ਆਪਾਂ ਤਿੰਨ ਜਣੇ ਆ, ਇੱਕ ਜਣਾ ਫੌਜੀ ਨੇ ਬਹਿ ਜਾਣਾ ਮੋਟਰਸਾਈਕਲ ਤੇ, ਬਹਿ ਕੇ ਚੱਲ ਜਾਣਾ ਸੀ, ਤੇ ਫੇਰ ਇੱਕ ਹੋਰ ਇੱਕ ਮੋਟਰਸਾਈਕਲ ਦਾ ਆਪਾਂ ਦੋਵਾਂ ਨੇ ਤਿੰਨਾਂ ਨੂੰ ਲੈ ਜਾਣਾ ਸੀ ਨਾ। ਇਹਦਾ ਦਿਮਾਗ ਨਹੀਂ ਕੰਮ ਕੀਤਾ, ਤੁਰ ਕੇ ਆਏ ਚਾਚਾ ਭਾਈ ਪੁਰਖੁਰਦਾਰ ਤੋਂ। ਇਹਨੇ ਕਿਹੜਾ ਦਿਮਾਗ ਨਹੀਂ ਕੰਮ ਕੀਤਾ।
ਕੁੜੀ ਆਈ ਉਹਨੂੰ ਫੋਨ ਕਰ
ਤੇ
ਮੈਂ ਇਹਨੂੰ ਰੋਇਆ, ਮੈਨੂੰ ਫੋਨ ਲਾ, ਨਹੀਂ ਉਹ ਡੇਰੀ ਤੇ ਆ, ਉਹਨੇ ਨਹੀਂ ਆਉਣਾ, ਉਹਨੇ ਨਹੀਂ ਆਉਣਾ।
ਸਾਢੇ ਸੱਤ ਦਾ ਟਾਈਮ ਹੀ ਜਦੋਂ ਤੁਹਾਨੂੰ
ਤੂੰ ਤਾਂ ਪਾਕਾ ਮੇਰੇ ਕੋਲ ਬੈਠਾ ਹੈ।
ਫੇਰ
ਮੈਂ ਤਾਂ ਉਦੋਂ ਘਰੇ ਗਿਆ ਹਾਂ, ਮੈਂ ਤਾਂ ਉਦੋਂ ਘਰੇ ਗਿਆ ਹਾਂ।
ਸਾਨੂੰ ਸਾਨੂੰ ਕੀ ਪਤਾ ਸੀ ਹਾਂ ਕੀ ਹਾਲ ਜੇ, ਸਾਨੂੰ ਕੀ ਪਤਾ ਤੂੰ ਘਰੇ ਆ।
ਤੂੰ ਫੋਨ ਤੇ ਕਰਦਾ, ਮੈਂ ਨਾ ਉਹਨਾਂ ਮੈਂ ਬੰਦਾ ਕਢਾਉਂਦਾ।
ਉਹ ਮੈਂ ਤਾਂ ਆਂਦਾ ਰਿਹਾ, ਮੈਂ ਤਾਂ ਆਂਦਾ ਰਿਹਾ, ਨਹੀਂ ਨਹੀਂ।
ਓ ਮੇਰੀ ਗੱਲ ਸੁਣ ਭਰਾਵਾ, ਫੋਨ ਨਾ ਨਾ ਉਤਰਾ ਹੀ ਲੋਰ ਚ ਤੁਰੇ ਆਏ ਤੇ ਲਾਉਂਦੇ ਹੀ ਤੁਰੇ ਆਏ ਤੇ ਦੇਖ ਪੀਣੀ ਕਿੰਨੇ।
ਤੇ ਫੋਨ ਕਰਦਾ, ਮੈਂ ਨਾ ਹੁੰਦਾ ਉੱਥੇ ਬੰਦਾ ਖਲੋਤਾ ਸੀ, ਉਹਨੂੰ ਮੈਂ ਕਹਿ ਦਿੰਦਾ ਉਹ ਛੱਡ ਜਾਂਦਾ।
ਇਹ ਦੇਗ ਵਾਲੇ ਨਹੀਂ ਆ, ਉਹ ਤਾਂ ਟਾਈਮ ਬੜਾ ਲੱਗਦਾ ਸੀ।
ਉਹ ਟਾਈਮ ਕੀ ਲੱਗਦਾ ਸੀ, ਅਸੀਂ ਹਾਲੇ ਨਿਕਲ ਕੇ ਥੋੜਾ ਗਾੜੀ ਆਏ, ਡੇਅਰੀ ਦਾ ਕਰਾਏ ਆ ਤੇ ਮਹੰਤ ਵਾਲੀ ਗੱਡੀ ਆ ਵੀ ਗਈ ਮਗਰੋਂ।
ਫੇਰ ਕੀ ਉੱਤੇ ਚੜ ਕੇ ਅੱਗੇ ਤੁਰ ਕੇ ਆਇਆ।
ਤੁਰ ਕੇ ਆਏ ਚਾਚਾ,
ਨਾ ਤੁਰ ਕੇ ਹੀ ਆਏ ਤੇ
ਬੜਾ ਤਗੜਾ ਰਿਹਾ ਜੀ।
ਚਾਚਾ ਬੜਾ
ਉਹਨਾਂ ਵੀ ਡੱਕੀ। ਦੋ ਗੱਡੀਆਂ ਲਾਗੋਂ ਲੰਘੇ, ਤਿੰਨ ਗੱਡੀਆਂ ਲਾਗੋਂ ਲੰਘ ਤੇ ਇੱਕ ਫੌਜੀ ਦਾ ਮੋਟਰਸਾਈਕਲ ਲੰਘ ਗਿਆ, ਉਹਨਾਂ ਵੀ ਡੱਕਿਆ।
ਫੌਜੀ ਦਾ ਆਪਣਾ
ਆਹੋ।
ਕਿਸੇ ਨੇ ਨਹੀਂ ਡੱਕਿਆ, ਅਸੀਂ ਤੁਰ ਕੇ ਆਏ।
ਠੀਕ ਆ।
ਫਿਰ ਰਾਹ ਜਾਂਦਿਆਂ ਨੂੰ ਚੇਤਾ ਆਇਆ ਕਿ ਜੇ ਚੱਪਲਾਂ ਪਾਈਆਂ ਨਾ ਹੁੰਦੀਆਂ ਤੇ ਫਿਰ ਕੰਡੇ ਵੱਜਣੇ ਸੀ। ਆ ਵੀਰ ਦੀ ਜ਼ਬਾਨੀ ਆ ਇਹ ਗੱਲ।
ਇਹ ਗੱਲ ਕਰ
ਆਂਦਾ ਚੰਗੇ ਰਹਿ ਗਏ ਆਪਾਂ ਚੱਪਲਾਂ ਨਹੀਂ ਪਾਈਆਂ, ਨਹੀਂ ਤੇ ਕੰਡੇ ਵੱਜ ਗਏ ਸੀ ਆਪਣੇ।
ਇਹ ਉਂਗਲਾਂ ਵਿੱਚ ਪਏ।
ਪਾ ਕੇ ਵੇਖ ਲਾ, ਪਾ ਕੇ ਵੇਖ ਲਾ।
ਮੇਰੀ ਗੱਲ ਸੁਣ ਯਾਰ,
ਹੈ।
ਪੈਸੇ ਦਿੱਤੇ ਦਾਂ ਦੀ ਖੰਡ ਤੇ ਦਾਂ ਦਾ ਕੀ,
ਨਾਰੀ ਉਹ ਕੀ ਕਾਫੀ ਥੋੜਾ ਬੜਾ ਥੋੜਾ।
ਦਾਂ ਦੀ ਕੌਫੀ।
ਅਰੇ ਯਾਰ ਤੀਆਂ ਦੀ ਖੰਡ ਲੈ ਆਈ, ਹੋਰ ਦੱਸ ਤੂੰ।
ਬੱਲੇ ਬੱਲਾ ਬੱਲਾ,
ਓ ਮਾਈ ਗੋਡ, ਦੇ ਬੰਦੇ ਕਰਾ।
ਉਹ ਚਾਚਾ ਆ ਤੇ ਫੌਜੀ ਆ, ਪੁਲਿਸ ਲੈ ਕੇ ਤੇ ਤੇਲ ਫੂਕਣਾ ਵਾ।
ਆਵੇ ਫੌਜੀ ਆਇਆ।
ਓਏ ਆ ਤੇ ਫੌਜੀ ਨਾਲ
ਆਹੋ
ਆ ਜਾ ਯਾਰ,
ਲੈ ਲੈ ਲੈ,
ਭਰਾਵਾ, ਪਿਓ ਦਾ ਪੈਟਰੋਲ ਪੰਪ ਨਹੀਂ ਗਾ। ਆਪਦਾ ਕੱਢਿਆ ਮੇਰੇ ਅੰਕਲ ਦੀ, ਉਹ ਸਾਡੀ ਸ਼ਰਤ ਲੱਗ ਗਈ ਛੇਤੀ ਦੀ ਗੱਲ।
ਲੈ ਇਹਦੀਆਂ ਸ਼ਰਤਾਂ ਹੀ ਆ। ਉਹ ਆਵਾਜ਼ ਤੇ ਇੱਥੇ ਤੱਕ ਆਉਂਦੀ ਆ। ਉਹ ਫੇਰ ਕਿੱਥੇ ਆਏ ਮੋਟਰਸਾਈਕਲ ਤੇ। ਇਹ- ਇਹਨੂੰ
ਓਏ ਬੇਟੇ
ਕਿੰਨੇ ਦੀ ਲੈਣੀ ਖੰਡ?
ਕਿੰਨੇ ਆ? ਤੀਹ ਰੁਪਈਏ ਤੀਹਾਂ ਦੀ,
ਹਾਂ, ਤੀਹਾਂ ਦੀ ਖੰਡ ਦੇ ਦੇ ਤੇ ਦਸਾਂ ਦਸਾਂ ਦੀ ਕਾਫੀ।
ਦਸਾਂ ਦੀ ਪੱਤੀ ਦੇ ਦੇ। ਉਹ ਸੌਰੀ, ਕਾਫੀ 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 ਉਹ ਦੋ ਦੋ ਰੁਪਈਏ ਵਾਲੀ।
ਕਾਫੀ
ਵੇਖ ਲੈ ਪੈਸੇ ਪੂਰੇ ਆ, ਪਹਿਲਾਂ ਵੇਖ ਲੈ। ਵੀਹ ਤੀਹ
ਕੀ ਕਰਦਾ?
ਇਹ ਬਲੋ।
ਸਾਨੂੰ ਪੁੱਛਣ ਨਿਆ ਅਸੀਂ ਦੁਕਾਨਦਾਰੀ ਨੇ
ਦਸਾਂ ਦੀ ਕਿੰਨੇ ਆਉਣਗੀ?
ਪੰਜ
ਪੰਜ ਪੈਕਟ।
ਤੇ ਦੋ ਦਾ ਇੱਕ ਪੰਜ ਹੀ ਹੋਣੇ।
ਆਹੋ ਆਹੋ। ਤੇ ਪੱਚਾ
ਬਾਅਦ ਚੋਂ ਬਣਾ ਲਈ ਭਰਾਵਾ।
ਨਾ ਹੀ ਹੁਣੇ ਬਣਾਵਾਂਗੇ।
ਖੰਡ ਕਿੰਨੀ ਖਾਊਗੀ?
ਖੰਡ ਕਿੰਨੀ ਆਊਗੀ?
ਥੋੜਾ ਲੈ ਆਈਏ।
ਹੈਗਾ।
ਆਹੋ, ਚਾਚਾ ਤੀਹਾਂ ਦੀ ਲੈਣ ਆਏ, ਕੋਈ ਨਿੱਕੀ ਮੋਟੀ ਗੱਲ ਹੈ?
ਵੇਲਾ ਉਹ ਵੀ ਪਹਿਲਾਂ ਦੱਸ ਦਿੱਤੇ ਹੀ ਉਹਨੇ ਉਹਨੇ ਸ਼ਰਮ ਦੇ ਮਾਰੇ ਨੇ ਦਿੱਤੇ ਬਾਜ।
ਆਹੋ, ਤੇ ਪਾ ਫਿਰ ਖੰਡ।
ਲੱਭਣੀ ਪੈਣੀ, ਖੜ ਜਾ।
ਲੱਭਣੇ।
ਖੰਡ ਜਾ ਲੱਭ ਗਿਆ।
ਬੋਝਾਂ ਦਾ ਕਿੰਨੇ ਆਉਣਾ।
ਉਹ ਪੁੱਛਣ ਚੱਲਿਆ ਜੇ।
Two hours later.
ਆ ਦੇਖੋ, ਬੰਨ ਚੱਲ ਬੰਨ ਪੁੱਤ, ਬੰਨ ਭਰਨਾ।
ਹੂੰ ਠੀਕ ਹੈ, ਬੜੀ ਵਧੀਆ ਵੀਰ ਜੀ।
ਹਾਂ, ਕੀ ਹਾਲ ਆ? ਵਧੀਆ ਆ। ਬੰਨ ਬੰਨ ਮਿੰਟ ਬਾਅਦ ਆਪਦਾ ਪਰਨਾ ਵੇ ਤੇ ਉਹਦਾ ਬਸ ਸਹੀ ਬੰਨ ਕੇ ਦੇਈ। ਇਹਨੂੰ ਕਹਿ ਦੇ, ਇਹਨੂੰ ਕਹਿ ਸਹੀ ਬੰਨ ਕੇ ਦੇਣਾ ਪਰਨਾ।
ਹੂੰ ਕਹਣਾ ਮੈਂ ਕਹਣਾ ਸਹੀ ਬੰਨੂਗਾ ਪੁੱਤ ਓਏ।
ਉਧਰ
ਬਣਦੀ ਨਾ ਓਏ, ਰਿਕਾਰਡ ਹੋ ਗਿਆ ਨਾ।
ਕੋਈ ਨਹੀਂ, ਕੱਟ ਲਾਂਗੇ, ਪੀਕ ਲਾ ਲਾਂਗੇ। ਉਹ ਗੰਨੇ ਵਾਲਾ ਆ ਗਿਆ ਚਾਚਾ ਇੰਨੀ ਓ ਹਾਂ ਤਾਂ
ਉਹ ਖਲੋ ਜਾ, ਉਹ ਖਲੋ ਜਾ ਯਾਰ, ਉਹ ਤਾਂ ਨਹੀਂ ਸੂਤਰ ਆਉਂਦਾ।
ਉਹ ਭਰਾ ਇਹਨੂੰ ਕੰਨ ਥੱਲੇ ਦੇ।
ਉਹ ਮੈਂ ਕਰਦਾ ਏ।
ਵਾਹ ਵੱਟ ਪਾ ਦੇ ਮੈਨੂੰ ਬੰਨ ਕਿਦੀ।
ਵਾਟੇ ਪਰਨਾ ਹੀ ਤਾਂ ਆਇਆ ਅੱਜ ਤੱਕ, ਹੋਰ ਤਾਂ ਆਇਆ ਹੀ ਕੰਮ ਕੋਈ।
ਪੱਗ ਵੇਖੀ
ਜਾਂ ਪਰਨਾ ਆਇਆ ਜਾਂ ਰਿਫਿਊਜ਼ ਲਾਈਆਂ, ਕੰਮ ਨਹੀਂ ਕੋਈ ਵੀ ਆਇਆ।
ਰਿਫਿਊਜ਼ ਲਈ ਯਾਦ ਆਈ ਆ, ਪਰਨਾ ਤੇ ਆਇਆ ਹੀ ਨਹੀਂ।
ਆਹੋ। ਨਹੀਂ, ਪਰਨਾ ਹੀ ਆਇਆ, ਉਦਾਂ ਉਹ ਕੰਮ ਦੋ ਹੀ ਆਏ ਆ।
ਆਪਦਾ ਵੇਖੀ ਇੱਕ ਅੱਖ ਤੇ ਤੇ ਇੱਕ ਇੱਕ ਕਿਤੇ ਪੱਲਾ ਤੁਰਿਆ ਫਿਰਦਾ।
ਨਹੀਂ, ਆਪ ਦਾ ਦਾ ਭੈੜਾ ਹੀ ਪੈਦਾ ਹੁੰਦਾ। ਬੱਜਾ ਵੀ ਸਵੇਰ ਦਾ।
ਹੂੰ ਸੁੱਤਾ ਕਿੰਨੀ ਆ ਰਿਹਾ?
ਹੈਂ?
ਹੈਂਡਲ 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 ਸਿਰਾ ਹੀ ਆ ਤੇ ਇੱਧਰ ਪਰਨਾ ਵੇ ਪਰਨਾ।
ਤੇਰਾ ਭਲਾ ਹੋ ਜਾਏ, ਤੇਰਾ ਹੀ ਓਏ।
ਆਪਦਾ ਵੇਖੀ
ਓਏ ਬੇਇੱਜ਼ਤੀ ਕਰਦਾ
ਵਧੀਆ ਬੰਨ ਕੇ ਦੇਣਾ ਹੀ।
ਬੋੜਿਆ ਤੂੰ।
ਵਧੀਆ ਚਾਚਾ ਮੈਂ ਹੁਣ ਹੂੰ
ਓਏ ਮੇਰੀ ਗੱਲ ਸੁਣ, ਤੂੰ ਉਹ ਦੁਕਾਨ ਜੀ ਖੋਲ ਜਿਹੜੇ ਉਹ ਲਾੜੇ ਨੂੰ ਨਹੀਂ ਬੰਨ੍ਹਦੇ ਹੁੰਦੇ ਪੱਗ ਪੁੱਗ।
ਹੂੰ ਇਹਨੇ ਛਿੱਤਰ ਖਾਣੇ ਇਹਨੂੰ ਆਪਦਾ ਪੱਲਾ ਨਹੀਂ ਪੂਰਾ ਆਉਂਦਾ। ਆਪਦੀ ਆਪਦੀ ਬੋੜੇ ਕਿੰਨੀ ਵਾਰ ਪੱਗ ਬੰਨਦਾ, ਝੂਠ ਨਾ ਮਾਰੀ।
ਕਈ ਵਾਰ ਦੋ ਤਿੰਨ ਵਾਰ ਵੱਧ ਗਈ, ਕਈ ਵਾਰ
ਤੇ ਉਹ ਤੇ
ਦੋ ਤਿੰਨ ਵਾਰੀ,
ਨਹੀਂ, ਦੋ
ਜਿੱਦਣ ਆਪਾਂ ਵਿਆਹ ਜਾਣਾ ਉਦੋਂ ਕਿੰਨੀ ਵਾਰ ਬੰਨੀ?
ਪੰਜ ਵਾਰੀ, ਪੰਜਵੀਂ ਵਾਰ ਜਾ ਕੇ ਵੱਜੀ।
ਪੰਜ
ਪੰਜ।
ਨਹੀਂ, ਪੰਜਵੀਂ ਵਾਰ ਜਾ ਕੇ ਵੱਜੀ, ਪੰਜਵੀਂ ਵਾਰ ਜਾ ਕੇ।
ਪੰਜ ਵਾਰੀ ਢਾਕੇ ਬੱਧੀ ਤੇ ਵੱਜੀ ਬੜੀ ਸਿਰਾ ਉਹੋ ਜੀ ਵੱਜੀ ਉਹਦੀ ਪਹਿਲੀ ਵਾਰ ਵੱਜੀ ਤੇ ਹੋਰ ਕਿਤੇ ਬੜੀ ਵੱਜੀ ਨਹੀਂ ਆ ਮੋਰ ਨਹੀਂ ਲਾ ਕੇ।
ਤੇਰਾ ਭਲਾ ਹੋ ਜਾਏ। ਹਾਂ,
ਉਹ ਯਾਰ ਮੈਂ ਅੱਜ ਭਿੱਖੇ ਨੂੰ ਜਾਣਾ ਸੀ ਕਿਤੇ ਭੁੱਲ ਗਿਆ।
ਲੈ ਚੱਲ
ਧੋਣਾ ਤੋੜਦੀ ਵੀਰ ਦੀ ਹੌਲੀ ਵਿੱਚ।
ਨਹੀਂ ਮਗਰ ਆਏ ਮੋਰ ਨਹੀਂ ਲਾਉਣੇ ਘੁਮਾ ਕੇ। ਉਹ ਭਰਾਵਾ ਮੇਰੀ ਗੱਲ ਸੁਣ, ਪਿੱਛੋਂ ਓਏ ਇਤਨਾ ਨਾ ਕਰ।
ਠੀਕ।
ਓਏ ਯਾਰ ਵਾਲ ਵਿੱਚ ਕਰਦੇ ਉਂਗਲਾਂ ਨਾਲ।
ਖਲੋ ਤਾਂ ਜਾ ਤਾਂ ਕਰ ਲੈਂਦੇ ਵਾਲ ਵਿੱਚ। ਵਾਲ ਕਿਹੜੇ
ਚਾਚਾ ਪੁੱਪ ਪੈ ਗਿਆ ਉਹਨੂੰ ਵਿਚਾਰੇ ਨੂੰ ਸਿੱਧਾ ਕਰੋ।
ਆਵੇ ਇਧਰਲੇ ਬੰਨੇ
ਨਾ ਬਤਰਾ,
ਉਹ ਵਾਲ ਵਿੱਚ ਕਰ ਦੇਣਾ।
ਵਾਲ ਵਿੱਚ ਹੀ ਆ।
ਲਗਾ ਉਂਗਲ।
A few minutes later.
ਫੇਰ ਕਰਦੇ ਅੱਛਾ
ਆ ਫੇਰ ਕੱਢਨੇ ਆ ਦਸ। ਲਿਆਓ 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 ਲਿਆਓ।
ਝੰਡਾ ਖੋਲ ਕੇ ਆ ਗਿਆ ਗਿਆ।
ਓਏ ਸਕੂਟਰ ਵੱਜ ਗਿਆ ਈ।
ਬੰਦ ਹੋ ਜਾ, ਤੈਨੂੰ ਕੀ ਚਾਹੀਦਾ ਹੁਣ?
ਨਾ ਫੜ
ਮਾਲ ਅੰਦਰ ਜੇ ਆ ਕਢਾ ਲਈ।
ਓਏ
ਆ ਫੜ, ਆ ਆ ਪਹਿਲਾਂ ਫੜ, ਆ ਸਾਈਡ ਤੇ ਪਾਲਾ, ਆ ਸਾਈਡ ਤੇ ਪਾਲਾ, ਹਾਂ ਸਾਈਡ ਤੇ ਪਾਲਾ।
ਮਾਰਾ ਇਧਰੋਂ ਫੁਰ ਕਰ ਉਹਦਾ ਇੱਕ ਮਿੰਟ।
ਜੇਬ ਹੈਗੀ ਆ, ਜੇਬ ਵਾਲੇ ਚ ਪਾ।
ਜੇ ਜੇਬ ਵਾਲੀ ਚ ਪਾਉਣਾ, ਜੇਬ ਵਾਲੀ, ਜੇਬ ਵਾਲੀ ਚ
ਆ ਵੀ ਸਾਈਡ ਤੇ ਪਾਲਾ।
ਮਾਰਾ ਫੁਰਲਾ ਕਰਦਾ ਬਾਹਰ ਨੂੰ ਫਰਾਟਾ ਕੇ।
ਹੂੰ ਆ ਫੜ ਇੱਕ ਮਿੰਟ, ਆ ਵੀ ਫੜਨਾ ਆਪਾਂ ਖਾ ਕੇ ਆਉਣੇ ਤੁਹਾਨੂੰ। ਆ ਲੈ, ਇਹਦੇ ਵਿੱਚ ਹੈਗੇ ਪੈਸੇ, ਇਹਦੇ ਵਿੱਚ।
ਕੀ ਖਵਾਏ ਤੈਨੂੰ ਕਿਹਦੇ ਵਿੱਚ? ਬੱਲੇ ਬੱਲੇ, ਮਾਰੀ ਮਾਰੀ ਤੇ ਮਾਇਆ ਹੀ ਬੜੀ ਹੋਈ ਫਿਰਦੀ ਆਪਣੇ ਤੋਂ ਤੇ ਮਾਰੇ ਲੋਕਾਂ ਨੇ ਇੰਨੀ ਮਾਇਆ ਤੇ ਮਾੜਾ ਵੱਡੇ ਵੱਡੇ ਸ਼ਾਹੂਕਾਰਾਂ ਬਣਾਉਣੀ।
ਚੱਲ ਚੱਲੀਏ, ਬਸ ਕਰ ਜਾ। ਓਏ ਇੱਕ ਮਿੰਟ ਓਏ।
ਹਾਏ ਹਾਏ ਹਾਏ, ਚੱਲ ਕਰ ਸਟਾਰਟ ਉਹਨੂੰ।
ਚੰਗੇ ਰਹਿ ਗਏ ਚੇਤਾ
ਉਹ ਪਿੱਛੇ ਮੋੜ, ਪਹਿਲਾਂ ਫਰੰਟਸ ਵਾਲੇ ਤੇ ਚੱਲੀਏ, ਉਹਨੂੰ ਪੈਸੇ ਦੇਈਏ।
ਫਰੈਂਡਸ ਵਾਲੇ ਤੋਂ ਚੱਲੇ ਆ। ਚੰਗੇ ਰਹਿ ਗਏ, ਚੇਤਾ ਆ ਗਿਆ, ਨਹੀਂ ਤਾਂ ਵਿੱਚੇ ਰਹੇ ਨੇ ਸਭ।
ਨਹੀਂ, ਉਹ ਤੇ ਕੈਂਸਲ ਹੋ ਗਿਆ। ਇਹ ਲੈ ਵੀ ਜੱਟਾ, ਘਰੇ ਆ ਗਏ ਆ ਤੇ ਮਾਲ ਅੰਦਰ ਜੇ ਹਲੇ ਫੜ ਬੀਬੀ।
ਤੂੰ ਉਹਨੇ ਮੈਨੂੰ ਪੈਸੇ ਨਹੀਂ ਦਿੰਦੇ ਵਾਲਾ ਪੰਜੀ ਹਜ਼ਾਰ ਪਹਿਲੀ ਤਨਖਾਹ।
ਪੰਜੀ ਨਹੀਂ, ਚੌਵੀ।
ਉਹ ਸੌਰੀ, ਚੌਵੀ। ਉਹ ਨਹੀਂ, ਉਹ ਹੈਗੇ ਨਹੀਂ ਘਰੇ, ਉਹ ਗਏ ਕਿਤੇ।
ਉਹਨਾਂ ਘਰੇ ਗਏ, ਉਹ ਨਹੀਂ ਹੈਗੇ ਘਰੇ। ਅਸੀਂ ਆਉਂਦੇ ਹੀ ਉਹ ਏਟੀਐਮ ਚ ਉਹ ਕੱਢ ਕੇ ਤੈਨੂੰ ਫੜਾ ਦੇ।
ਨਹੀਂ, ਹਾਂ ਸੱਚ, ਏਟੀਐਮ।
ਮਾਲ ਅੰਦਰ ਜੇ।
ਆਲੇ ਲੱਖ ਰੁਪਈਆ ਵੇਚੀ। ਓਕੇ, ਅਸੀਂ ਆ ਗਏ ਬਾਕੀ ਸਿੰਘਪੁਰੇ, ਬਾਕੀਆਂ ਸਿੰਘਪੁਰੇ।
ਓਕੇ, ਚਲੋ ਚੱਲਦੇ ਆ ਹੁਣ, ਤੁਹਾਨੂੰ ਨਾਲੇ ਦਿਖਾਉਣੇ ਆ।
One hour later.
ਆ ਵੀ ਜੱਟਾ, ਉਹ ਕਾਸ਼ ਬਾਹਰ ਚਲ ਗਿਆ, ਕਾਸ਼ ਬਾਹਰ ਚਲ ਗਿਆ ਤੇ ਕਿੱਥੇ? ਉਹ ਨਹੀਂ ਗਿਆ। ਓਏ ਓਏ, ਓ ਉਹ ਨਹੀਂ ਗਿਆ। ਇਹਨੂੰ ਪੁੱਛੇਗਾ ਕਿੱਥੇ ਆ, ਕਿੱਥੇ ਆ,
ਉਹ ਕੰਮ ਤੇ।
ਕਿਹੜੇ ਕੰਮ ਕਰਦਾ ਹੈ?
ਨਹੀਂ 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 ਨਹੀਂ।
ਇੱਕ ਮਿੰਟ ਬਸ, ਇੱਕੋ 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 ਟਾਨਾ।
ਕਿਤੇ ਅੰਮ੍ਰਿਤਸਰ ਦੇਖਣ ਜਾਂਦਾ?
ਉਹ ਕਿਹੜੀ ਤੋੜਾ?
ਹਾਂ,
ਬੰਨੀ ਵੇਖੀ ਅੰਮ੍ਰਿਤਸਰ ਲੱਗ ਗਈ ਆ।
ਠੀਕ ਆ, ਕਿਹੜੀ ਤੋੜਾ?
ਓਏ ਉਰਲੇ ਬੰਨੇ ਹੀ ਫਤਾਹਪੁਰ
ਵੀਰੇ ਮੇਰੇ ਵਾਟੀ।
ਕਿਹੜੀ ਤੋੜਾ?
ਆ ਵਿਚਕਾਰ ਲਈ।
ਇੱਕੋ ਹੀ। ਇਹ ਇਹ ਚੱਲੇ, ਇਹ ਚੱਲੇ।
ਹਰੀ ਜੀ, ਹਰੀ ਜੀ, ਹਰੀ ਆ ਯੇ
ਕਿਹੜੀ ਕਿਹੜੀ ਹਰੀ? ਇਹ ਆ ਲੈ, ਆਹੀ ਹੈਗੀ ਨਾ। ਯੇ ਯੇ ਹੁਣ ਕਿਹੜੀ?
ਇਹ ਆ ਕਾਲੀ, ਕਾਲੀ ਆ ਸਾਰਿਆਂ ਤੋਂ ਗਾੜਲੀ।
ਕਾਲੀ। ਕਿਹੜੀ ਕਾਲੀ ਹੈ?
ਉਹ ਦੂਜੀ ਲਾਈਨ 'ਚ ਸਾਰਿਆਂ ਤੋਂ ਗਾੜਲੀ, ਅਗਲੀ ਸਾਰਿਆਂ ਤੋਂ ਅਗਲੀ, ਉਰਲੇ ਬੰਨੇ ਨੂੰ, ਉਰਲੇ ਬੰਨੇ ਨੂੰ, ਉਰਾਂ ਨੂੰ, ਉਰਾਂ ਨੂੰ, ਸਾਰਿਆਂ ਤੋਂ ਪਹਿਲੀ, ਪਹਿਲੀ ਲਾਈਨ, ਪਹਿਲੀ,
ਉਹ ਜਿਹੜੀ ਨੀਲੀ ਜੀ ਮੜੀ ਬੰਨੀ ਧਾਰੀ ਜਿਹੜੀ ਉਹ ਆਈ ਮੇ ਆ ਪਹਿਲੀ ਲੈਣ ਆ, ਪਹਿਲੀ ਪਹਿਲੀ ਲੈਣ ਆਹੋ, ਪਹਿਲੀ ਪਹਿਲੀ ਕਿਹੜੀ ਆ? ਇੱਧਰਲੀ ਇੱਧਰਲੀ, ਇੱਧਰਲੀ, ਇੱਧਰਲੀ ਪਹਿਲੀ।
ਪਹਿਲੀ ਲਾਈਨ ਦਾ ਨਹੀਂ ਪਤਾ ਕਿਹੜੀ ਪਹਿਲੀ ਆ?
ਉਹ ਹੱਥ ਲਾ ਕੇ ਲਾ ਦੋ ਯਾਰ ਉਹਨੂੰ।
ਹਾਂ, ਦੂਜੀ, ਦੂਜੀ ਇੱਧਰਲੀ, ਇੱਧਰਲੀ।
ਜਿਹੜੀ ਉਹ ਨੀਲੀ ਮਾੜੀ ਧਾਰੀ ਬਣੀ ਆ।
ਹਾਂ ਹਾਂ,
ਅੱਛਾ, ਇਹ ਜਿਹੜੀ
ਉਹ ਲੈ ਦੰਦ। ਓ ਇਹਦਾ ਇਹਦਾ ਮੇਰੀ ਮੌਤ ਹੀ ਚੁੱਕੀ ਫਿਰਦਾ, ਮੇਰੀ ਮੌਤ ਹੀ ਚੁੱਕੀ ਫਿਰਦਾ।
ਬੱਲੇ ਬੱਲੇ, ਤੇਰਾ ਬਹੁਤਾ। ਆ ਵੀਰ ਦਾ
ਮਾਰੀਏ ਕੋਈ?
ਮੈਂ ਫੜਾਓ ਲਿਆਓ ਜੋਟ ਨਹੀਂ। ਇੱਕ ਮਿੰਟ
ਇਹ ਤਾਂ ਉਹ ਗੱਲ ਹੋ ਗਈ, ਨਜ਼ਰੇ ਕਹੀਂ ਨਿਸ਼ਾਨਾ ਕਹੀਂ। ਬਹੁਤਾ ਔਖਾ ਯਾਰ ਤੇਰਾ।
ਵੇਖੀ ਸੁਮਣਾ ਤੋੜਦਾ, ਸੁਮਣਾ ਵੇਖੀ ਤੋੜਦਾ।
ਆ ਜਿਹੜੀ ਚੀਜ਼ ਕੱਟਣ ਵਾਲੀ ਆ।
ਵੇਖੀ।
ਲੈ ਵੀ ਮਿੱਤਰਾਂ, ਨਹਾ ਨੂੰ ਕੇ ਨਿਕਲ ਗਏ ਹੁਣ ਘਰੋਂ, ਚੱਲਦੇ ਆ ਡੇਅਰੀ ਤੇ। ਓਕੇ, ਤੁਹਾਨੂੰ ਦਿਖਾਉਂਦੇ ਆ। ਹਾਂ ਚੱਲ ਵੀ, ਕਿੱਥੇ ਆ ਓ ਪਤੰਦਰਾ? ਹੈਲੋ ਭਾਈਜਾਨ, ਵਧੀਆ ਨਜ਼ਾਰੇ
ਕਿਹੜੀ ਕਲਿੱਪ ਲਾਈ ਆ?
ਆਪ। ਸਿੱਧੀ ਗੱਲ, ਬਲੌਗ ਨੂੰ ਕਰਨੇ ਆ ਇੱਥੇ ਐਂਡ ਤੇ ਬਲੌਗ।